ਮੈਂ ਟੀਬੀ ਦੀ ਬਿਮਾਰੀ ਦੇ ਸੰਬੰਧੀ ਕੰਮ ਕਰਦਾ। ਪਹਿਲਾਂ ਮੈਂ ਪਿਛਲੇ ਸਾਲ ਕਸ਼ਮੀਰ ਤੋਂ ਕੰਨਿਆ ਕੁਮਾਰੀ ਸਾਈਕਲ ਤੇ ਇਸੇ ਤੇ ਗਿਆ ਸੀਗਾ। ਡੇਢ ਮਹੀਨੇ ਦੇ ਵਿੱਚ ਸਾਰੀ ਯਾਤਰਾ ਕੀਤੀ ਲੋਕਾਂ ਨੂੰ ਟੀਬੀ ਦੀ ਬਿਮਾਰੀ ਵਾਸਤੇ ਸਮਝਾਉਣ ਵਾਸਤੇ। ਅੱਜ ਮੈਂ ਨਰੇਗਾ ਦੀ ਲੇਬਰ ਦੇਖੀ ਤੇ ਮੈਂ ਕਿਹਾ ਮੈਂ ਦੋ ਮਿੰਟ ਗੱਲ ਸਮਝਾ ਕੇ ਜਾਵਾਂ। ਮੇਰਾ ਮਨ ਜਾਣ ਨੂੰ ਕੀਤਾ, ਫਿਰ ਮੁੜਿਆ। ਟੀਬੀ ਦੇ ਮੇਨ ਲੱਛਣ ਚਾਰ ਹੈ ਜੀ। ਦੋ ਹਫ਼ਤੇ ਤੋਂ ਖਾਂਸੀ ਆਉਣਾ, ਖਾਂਸੀ ਸੁੱਕੀ ਵੀ ਹੋ ਸਕਦੀ ਆ, ਖਾਂਸੀ ਨਾਲ ਬਲਗਮ ਵੀ ਆ ਸਕਦੀ, ਬਲਗਮ 'ਚ ਖੂਨ ਵੀ ਆ ਸਕਦਾ। ਦੂਜਾ ਮੇਨ ਲੱਛਣ ਹੈ ਦੋ ਹਫ਼ਤੇ ਤੋਂ ਬੁਖਾਰ ਦਾ ਚੜ੍ਹਨਾ। ਟੈਸਟ ਸਾਰੇ ਨਾਰਮਲ ਹੁੰਦੇ ਆ, ਪਰ ਆਪਾਂ ਨੂੰ ਬੁਖਾਰ ਨਹੀਂ ਉਤਰਦਾ। ਤੀਜਾ ਮੇਨ ਲੱਛਣ ਹੈਗਾ ਭਾਰ ਦਾ ਘਟਦੇ ਜਾਣਾ, ਇੱਕ ਮਹੀਨੇ 'ਚ ਚਾਰ ਪੰਜ ਕਿਲੋ ਭਾਰ ਘਟ ਜਾਣਾ। ਚੌਥਾ ਮੇਨ ਲੱਛਣ ਹੈ ਭੁੱਖ ਜਮਾਂ ਹੀ ਨਾ ਲੱਗਣਾ, ਜਿੰਨੀ ਮਰਜ਼ੀ ਸਵਾਦ ਵਧੀਆ ਭਾਵੇਂ ਸ਼ਾਹੀ ਪਨੀਰ ਬਣਾ ਕੇ ਦੇ ਦਿਓ, ਮੈਨੂੰ ਭੁੱਖ ਨਹੀਂ ਲੱਗਦੀ। ਠੀਕ ਹੈ, ਇਹ ਚਾਰ ਲੱਛਣ ਆ ਜਿਹੜੇ ਉਹ ਫੇਫੜਿਆਂ ਦੀ ਟੀਬੀ ਦੇ ਆ। ਕਾਹਦੇ ਲੱਛਣ ਆ ਇਹ? ਫੇਫੜਿਆਂ ਦੀ ਟੀਬੀ ਦੇ ਆ। ਤੇ ਸਰਕਾਰੀ ਹਸਪਤਾਲ ਸਾਰਿਆਂ ਦੇ ਵਿੱਚ ਫੇਫੜਿਆਂ ਦੀ ਜਿਹੜੀ ਬਲਗਮ ਦੀ ਜਾਂਚ ਆ ਤੇ ਐਕਸਰੇ ਉਹ ਮੁਫਤ ਹੁੰਦਾ ਹੈਗਾ। ਤੋ ਜੇ ਕਿਸੇ ਨੂੰ ਇਹ ਲੱਛਣ ਲੱਗਦੇ, ਜਿਹੜੇ ਚਾਰ ਲੱਛਣ ਆ, ਪੰਦਰਾਂ ਦਿਨਾਂ ਤੋਂ ਬੁਖਾਰ ਰਹਿਣਾ, ਖਾਂਸੀ ਰਹਿਣਾ, ਖਾਂਸੀ ਬਲਗਮ ਵਾਲੀ ਵੀ ਹੋ ਸਕਦੀ ਹੈ, ਸੁੱਕੀ ਵੀ ਹੋ ਸਕਦੀ ਹੈ, ਭਾਰ ਦਾ ਘਟਦੇ ਜਾਣਾ ਤੇ ਨਾਲ ਭੁੱਖ ਦਾ ਜਮਾ ਨਾ ਲੱਗਣਾ, ਜੇ ਕਿਸੇ ਨੂੰ ਇਹ ਲੱਛਣ ਆਪਣੇ ਆਂਢ ਗੁਆਂਢ ਕਿਸੇ ਬਜ਼ੁਰਗ ਨੂੰ, ਕਿਸੇ ਬੱਚੇ ਨੂੰ ਦਿਖਣ, ਤਾਂ ਤੁਸੀਂ ਸਰਕਾਰੀ ਹਸਪਤਾਲ 'ਚ ਇਹਦੀ ਬਲਗਮ ਦੀ ਜਾਂਚ ਤੇ ਐਕਸਰੇ ਦੀ ਜਾਂਚ ਤੇ ਖੂਨ ਦੇ ਟੈਸਟ ਫ੍ਰੀ ਕਰਾਉਣੇ। ਤੇ ਜੇ ਕਿਸੇ ਨੂੰ ਖੁਦਾ ਨਾ ਖਾਸਤਾ ਟੀਬੀ ਆ, ਛੇ ਮਹੀਨੇ ਤੋਂ ਲੈ ਕੇ ਤੇ ਡੇਢ ਸਾਲ ਤੱਕ ਦਾ ਇਲਾਜ ਆ ਜੋ ਮੁਫਤ ਚੱਲੂਗਾ। ਤੇ ਨਾਲ ਸਰਕਾਰ ਆਪਾਂ ਨੂੰ ਰੋਟੀ ਪਾਣੀ ਖਾਣ ਵਾਸਤੇ ਹਜ਼ਾਰ ਰੁਪਿਆ ਮਹੀਨਾ ਉਹਦੇ ਖਾਤੇ 'ਚ ਪਾਉਂਦੀ ਹੈ। ਛੇ ਹਜ਼ਾਰ ਰੁਪਿਆ ਮਹੀਨਾ ਘੱਟੋ ਘੱਟ ਉਹਦੇ ਖਾਤੇ 'ਚ ਪੈਣਾ। ਸੋ ਇੰਨੀ ਗੱਲ ਦੱਸਣ ਵਾਸਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ। ਜੇ ਕਿਸੇ ਨੂੰ ਇਹ ਲੱਛਣ ਦੱਸਣ, ਜਿਹੜਾ ਤੁਹਾਨੂੰ ਨੇੜੇ ਹਸਪਤਾਲ ਪੈਂਦਾ, ਜਿਵੇਂ ਤੁਹਾਨੂੰ ਜਲਾਲਾਬਾਦ ਪੈਂਦਾ, ਜ਼ਿਲ੍ਹਾ ਫਾਜ਼ਿਲਕਾ ਪੈਂਦਾ, ਜਾਂ ਮੁਕਤਸਰ ਆਉਣਾ, ਮੁਕਤਸਰ ਆ ਜਾਓ, welcome. ਤਾਂ ਕਿਸੇ ਨੂੰ ਵੀ ਇਸ ਤਰ੍ਹਾਂ ਲੱਗੇ, ਇਹ ਨਹੀਂ ਵੀ ਆਪਾਂ ਵਿਆਹ ਤੇ ਗਏ ਸੀ, ਪਕੌੜੇ ਖਾਦੇ ਸੀ, ਖੰਘ ਲੱਗ ਗਈ, ਚਲੋ ਉਹ ਆ ਪਾਣੀ ਪੀ ਲਿਆ ਸੀ, ਗਰਮ ਸਰਦ ਹੋ ਗਏ। ਨਹੀਂ, ਉਹ ਟੀਬੀ ਵੀ ਹੋ ਸਕਦੀ ਹੈ। ਸੋ ਕਿਰਪਾ ਕਰਕੇ ਜੇ ਕਿਸੇ ਨੂੰ ਇਹ ਲੱਗੇ ਇਸ ਤਰ੍ਹਾਂ ਵੀ ਮੈਨੂੰ ਇਹ ਚਾਰ ਲੱਛਣ ਹੈਗੇ ਆ, ਤਾਂ ਇਹ ਫੇਫੜਿਆਂ ਦੀ ਟੀਬੀ ਦੇ ਹੈਗੇ ਚਾਰ ਲੱਛਣ। ਨੱਬੇ ਪਰਸੈਂਟ ਫੇਫੜਿਆਂ ਦੀ ਟੀਬੀ।
ਇੱਧਰ ਹੋ ਜਾਓ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ।